ਅਸੀਂ ਬੱਕਰੀਆਂ ਨੂੰ ਆਪਣੀ 2-2.5 ਮਹੀਨੇ ਦੀ ਕਣਕ ਜਿਹੜੀ ਸੀ ਉਹ ਚਾਰ ਦਿੱਤੀ। ਤੁਸੀਂ ਆਹ ਵੀ ਦੇਖ ਲਓ, ਪਰਾਲੀ ਕੋਈ ਕਿਤੇ ਨਹੀਂ ਹੈਗੀ, ਠੀਕ ਆ ਜੀ, ਸਾਰੀ ਗਲ ਚੁੱਕੀ ਆ ਤੇ ਖੁਦ ਇੱਕ ਖਾਦ ਦਾ ਰੂਪ ਲੈ ਚੁੱਕੀ ਆ।
ਸਪਰੇਅ ਇੱਕ ਕੀਤੀ ਸੀ ਆਪਾਂ, ਜਿੱਦਾਂ ਪਾਥੀਆਂ ਦਾ ਪਾਣੀ, ਕਲੀ ਦਾ ਪਾਣੀ ਜੀ।
ਹਾਂ,
ਤੇ ਸਾਰੀਆਂ ਚੀਜ਼ਾਂ ਜੀ, ਲੱਸੀ, ਇਹ ਸਾਰੀਆਂ ਮਿਕਸ ਕਰਕੇ ਇੱਕ ਸਪਰੇਅ ਦੀ ਕੀਤੀ ਸੀ ਆਪਾਂ। ਆਹ ਦੇਖੋ ਜੀ, 1 2 3 4 5 6 7 8 9 10 11 12 13 14 15 16।
ਆਹ ਹੀ ਦਿਖਾ ਦਿਓ ਭਾਜੀ। ਲੈ ਹਾਂਜੀ ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਸਿਆਣੇ ਕਹਿੰਦੇ ਨੇ ਕਿ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ। ਜੇ ਆਪਣੀ ਨੀਅਤ ਚੰਗੀ ਹੋਵੇ ਨਾ ਤਾਂ ਕੁਦਰਤ ਜਾਂ ਉਹ ਪ੍ਰਮਾਤਮਾ ਜਿਹੜਾ ਆ ਉਹ ਬਰਕਤਾਂ ਪਾਉਂਦੇ ਨੇ, ਤੇ ਜੇ ਨੀਅਤ ਮਾੜੀ ਹੋਵੇ ਤਾਂ ਫੇਰ ਬਰਕਤ ਕੋਈ ਰਹਿੰਦੀ ਨਹੀਂ। ਸੋ ਨੀਅਤ ਜਿਹੜੀ ਆ ਨਾ ਚੰਗੀ ਹੋਵੇ ਤਾਂ ਫੇਰ ਤਾਂ ਬਹੁਤ ਕੁਝ ਵੈਸੇ ਬੰਦੇ ਨੂੰ ਮਿਲ ਸਕਦਾ। ਤੇ ਉਹਦੀ ਐਗਜ਼ਾਮਪਲ ਜਿਹੜੀ ਆ ਉਹ ਆ ਸਾਡੇ ਜਿੱਥੇ ਅਸੀਂ ਜਿਸ ਖੇਤ 'ਚ ਖੜੇ ਆ, ਉਹ ਆ ਕਣਕ ਉਹਦੀ ਇੱਕ ਉਦਾਹਰਣ ਹੈ। ਕਿੱਦਾਂ ਉਦਾਹਰਣ ਆ? ਤੁਸੀਂ ਜਨਵਰੀ ਦੇ ਵਿੱਚ ਸਾਡੀ ਇੱਕ ਵੀਡੀਓ ਦੇਖੀ, ਵੀਡੀਓ ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕੀਤੀ। ਉਹ ਵੀਡੀਓ ਸੀ ਅਸੀਂ ਬੱਕਰੀਆਂ ਨੂੰ ਆਪਣੀ 2-2.5 ਮਹੀਨੇ ਦੀ ਕਣਕ ਜਿਹੜੀ ਸੀ ਉਹ ਚਾਰ ਦਿੱਤੀ। ਉਹ ਗਿੱਠ ਗਿੱਠ ਤੋਂ ਵੀ ਵੱਡੀ ਹੋਈ ਕਣਕ ਅਸੀਂ ਬੱਕਰੀਆਂ ਨੂੰ ਚਰਾਤੀ। ਸਾਨੂੰ ਸਵਾਲ ਬਹੁਤ ਆਏ ਕਿ ਤੁਸੀਂ ਇਹ ਜਿਹੜੀ ਕਣਕ ਹੈ ਬੱਕਰੀਆਂ ਨੂੰ ਚਾਰੀ ਜਾਂਦੇ ਆ, ਤੁਹਾਡਾ ਨੁਕਸਾਨ ਹੋਏਗਾ। ਪਰ ਬਹੁਤ ਸਾਰੇ ਲੋਕਾਂ ਨੇ ਇਹਦਾ ਸਾਡਾ ਸਾਥ ਵੀ ਦਿੱਤਾ। ਉਹ ਕਹਿੰਦੇ ਨਹੀਂ, ਇਹ ਤੁਸੀਂ ਸਹੀ ਕੀਤਾ ਆ ਕਿ ਇਹ ਪੁਰਾਣੇ ਸਮੇਂ 'ਚ ਸਾਡੇ ਬਜ਼ੁਰਗ ਕਰਦੇ ਸੀ, ਤੇ ਕਈ ਦੋਸਤਾਂ ਨੇ ਦੱਸਿਆ ਕਿ ਅਸੀਂ ਵੀ ਇਦਾਂ ਹੀ ਕਰਦੇ ਹਾਂ। ਤੇ ਇਹ ਗਿਣਤੀ ਸੈਂਕੜਿਆਂ 'ਚ ਸੀ, ਯਾਨੀ ਸ਼ਾਇਦ ਹਜ਼ਾਰਾਂ 'ਚ ਹੋਵੇ ਜਿਹੜੇ ਕਹਿੰਦੇ ਕਿ ਅਸੀਂ ਵੀ ਇਦਾਂ ਕਰਦੇ ਹਾਂ। ਤੋ ਉਹ ਕੀ ਸੀਗਾ ਕਿ ਜਾਨਵਰਾਂ ਨੂੰ ਜਦੋਂ ਆਪਾਂ ਚਰਾ ਦਿੱਤੀ ਕਣਕ ਤੇ 2 ਮਹੀਨੇ ਬਾਅਦ, ਅੱਜ ਲਗਭਗ 2 ਮਹੀਨੇ ਹੋ ਚੱਲੇ ਨੇ, ਮਾਰਚ ਮਹੀਨਾ ਆ ਤੇ ਅੱਜ ਤਰੀਕ 5 ਆ ਭਾਜੀ, ਹਨਾ?
ਹਾਂਜੀ ਹਾਂਜੀ।
ਤੇ 5 ਤਰੀਕ ਨੂੰ ਅਸੀਂ ਤੁਹਾਨੂੰ ਉਹਦੀ ਰਿਪੋਰਟ ਦਿਖਾਉਣ ਲੱਗੇ ਆ। ਹੋਰ 2, 4, 5 ਦਿਨਾਂ ਤੱਕ ਪੂਰੇ 2 ਮਹੀਨੇ ਹੋ ਜਾਣੇ ਆ। ਉਹ ਜਿਹੜੀ ਵੀਡੀਓ ਸੀ ਉਹ ਆਪਣੀ 12 ਜਨਵਰੀ ਦੀ ਸੀਗੀ, ਲੋਹੜੀ ਤੋਂ ਇੱਕ ਦਿਨ ਪਹਿਲਾਂ ਦੀ, ਜਿਸ ਦਿਨ ਬੱਕਰੀਆਂ ਨੂੰ ਆਹੀ ਵਾਲੀ ਕਣਕ ਜਿਹੜੀ ਚਾਰੀ ਜਾ ਰਹੀ ਸੀਗੀ। ਇਸੇ ਖੇਤ 'ਚ ਖੜ ਕੇ ਆਪਾਂ ਉਹ ਵੀਡੀਓ ਬਣਾਈ। ਹੁਣ ਆਪਾਂ ਤੁਹਾਨੂੰ ਉਹ ਕਣਕ ਦਿਖਾਲਣ ਲੱਗੇ। ਹਜੇ 2 ਮਹੀਨੇ ਹੋਏ ਨਹੀਂ ਹੈਗੇ ਤੇ ਤੁਸੀਂ ਕਣਕ ਦੇਖੋ ਕਿੰਨੀ ਪਿਆਰੀ ਕਣਕ ਹੋਈ ਆ, ਕਿੰਨੀ ਵਧੀਆ ਤੇ ਭਾਰੀ ਕਣਕ ਹੋਈ ਆ। ਤੇ ਇਹਦੀ ਸਾਰੀ ਰਿਪੋਰਟ ਦੱਸਣੀ ਆ ਤੁਹਾਨੂੰ, ਇਹਨੂੰ ਕਿੰਨੀ ਖਾਦ ਪਾਈ, ਕਿਹੜੀ ਸਪਰੇਅ ਕੀਤੀ, ਕਿੰਨੀ ਸਪਰੇਅ ਕੀਤੀ, ਕਦੋਂ ਕਦੋਂ ਕੀਤੀ, ਕਿੰਨਾ ਯੂਰੀਆ ਡਾਇਆ, ਕੀ ਕੀਤਾ, ਉਹ ਵੀ ਸਾਰਾ ਨਾਲ ਦੱਸਣਾ ਤੁਹਾਨੂੰ। ਤੇ ਤੁਸੀਂ ਜ਼ਰੂਰ ਧਿਆਨ ਨਾਲ ਜਿਹੜੀ ਆ ਵੀਡੀਓ ਦੇਖਿਓ। ਤੇ ਹੁਣ ਦੇਖੋ ਇਸ ਕਣਕ ਨੂੰ ਬਹੁਤ ਗੌਰ ਨਾਲ, ਤੇ ਗੱਲਬਾਤ ਜਿਹੜੀ ਆ ਉਹ ਭਾਜੀ Dalbir Singh maheru ਹੋਣੀ ਕਰਨਗੇ। ਭਾਜੀ, ਇਹ ਕਿੰਨੀ ਤਰੀਕ ਦੀ ਬਿਜਾਈ ਆ ਆਪਣੀ?
ਇਹ ਨਵੰਬਰ ਦੇ ਪਹਿਲੇ ਹਫ਼ਤੇ ਬੀਜੀ ਸੀ ਆਪਾਂ ਜੀ।
ਆਹ ਵਾਲਾ ਖੇਤ?
ਹਾਂਜੀ ਹਾਂਜੀ, ਮੇਰੇ ਖਿਆਲ 1-2 ਨਵੰਬਰ ਦੀ ਤਿੰਨ ਦੀ ਹੋਊਗੀ ਇੱਥੇ ਅੰਦਾਜ਼ਾ ਜੀ।
ਅੰਦਾਜ਼ਨ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਆਪਾਂ ਬੀਜੀ ਕਾਹਦੇ ਨਾਲ ਸੀ ਭਲਾ, ਦੁਬਾਰਾ ਦੱਸ ਦਈਏ ਇੱਕ ਵਾਰ।
ਇਹ ਆਪਾਂ ਸਾਰੀ ਪਰਾਲੀ ਸੀਗੀ ਵਿੱਚ ਜੀ, ਸੁਪਰ ਸੀਡਰ ਨਾਲ ਬੀਜੀ ਸੀਗੀ ਜੀ ਪਰਾਲੀ।
ਵਿੱਚ ਵਾਹੀ ਪਰਾਲੀ ਆ ਹਨਾ, ਤਾਂ ਪਰਾਲੀ ਦਿਸਦੀ ਕਿਤੇ ਨਹੀਂ।
ਹਾਂਜੀ ਹਾਂਜੀ, ਵਿੱਚ ਜੀ। ਹਾਂਜੀ, ਉਹ ਤਾਂ ਥੱਲੇ ਆ ਗਈ ਜੀ ਮਿੱਟੀ 'ਚ ਵਿੱਚ ਮਿਕਸ ਹੋ ਗਈ।
ਅੱਛਾ, ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਵੀ ਤੁਸੀਂ ਆਹ ਵੀ ਦੇਖ ਲਓ, ਪਰਾਲੀ ਕੋਈ ਕਿਤੇ ਨਹੀਂ ਹੈਗੀ। ਠੀਕ ਆ ਜੀ, ਸਾਰੀ ਗਲ ਚੁੱਕੀ ਆ ਤੇ ਖੁਦ ਇੱਕ ਖਾਦ ਦਾ ਰੂਪ ਲੈ ਚੁੱਕੀ ਆ।
ਹਾਂਜੀ ਹਾਂਜੀ।
ਤੇ ਇਹ ਵੀ ਦੱਸ ਦਈਏ ਵੀ ਸਾਰੀ ਕਣਕ ਹੀ ਆਪਾਂ ਇਸੇ ਵਿਧੀ ਨਾਲ ਬੀਜੀ ਆ।
ਹਾਂਜੀ, ਇਸੇ ਨੇ ਬੀਜੀ ਆ ਜੀ।
ਅੱਛਾ, ਕਿੰਨਾ ਆਪਾਂ ਸੀਡ ਕਿੰਨਾ ਪਾਇਆ ਸੀ?
ਆਪਾਂ ਜਿੱਦਾਂ 25 ਤੋਂ 30 ਕਿਲੋ ਦੇ ਵਿੱਚ ਪਾਉਂਦੇ ਆ ਜੀ।
ਅੱਛਾ, ਤੁਸੀਂ 40 ਵੀ ਨਹੀਂ ਪਾਉਂਦੇ?
ਹਾਂਜੀ, 25। ਨਹੀਂ ਨਹੀਂ ਜੀ, 25 ਤੋਂ 30 ਕਿਲੋ ਜੀ।
ਬਸ?
ਹਾਂਜੀ ਹਾਂਜੀ।
ਠੀਕ ਆ। ਸੁਪਰ ਸੀਡਰ ਨਾਲ ਤੁਹਾਡੀ ਬਿਜਾਈ ਆ ਇਹ। ਠੀਕ ਆ। ਆਪਾਂ ਭਾਜੀ 12 ਤਰੀਕ ਨੂੰ ਜਦੋਂ ਇਹ ਵੀਡੀਓ ਪਾਈ ਸੀ, ਹੁਣ ਤੱਕ ਉਹਨੂੰ ਲੱਖਾਂ ਲੋਕ ਦੇਖ ਚੁੱਕੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੰਸਟਾਗ੍ਰਾਮ ਤੇ ਤਾਂ ਉਹ 26 ਲੱਖ ਤੋਂ ਉੱਤੇ ਚਲੀ ਗਈ ਵੀਡੀਓ, ਹਨਾ, ਤੇ 26 ਕੇ 27 ਸ਼ਾਇਦ।
ਹਾਂ, ਚਲੇ ਗਏ, ਚਲੇ ਗਏ ਜੀ। ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਇਹ ਮਤਲਬ ਆਪਾਂ ਨੂੰ ਸਵਾਲ ਆ ਰਿਹਾ ਸੀਗਾ ਵੀ ਇਹ ਤਾਂ ਕਣਕ ਜੀ ਖਰਾਬ ਹੋ ਜਾਣੀ।
ਹਾਂਜੀ ਹਾਂਜੀ।
ਤੁਹਾਡੀ ਬਹੁਤ ਸਾਰੇ ਲੋਕਾਂ ਦਾ ਇਹ ਖਦਸ਼ਾ ਸੀਗਾ ਵੀ ਅਸੀਂ ਇਸ ਤਰ੍ਹਾਂ ਨਾਲ ਸ਼ਾਇਦ ਆਪਾਂ ਨੁਕਸਾਨ 'ਚ ਜਾਵਾਂਗੇ, ਤੇ ਕੋਈ ਨੁਕਸਾਨ ਹੋਇਆ ਆ?
ਨਹੀਂ ਜੀ, ਕੋਈ ਨਹੀਂ, ਕਣਕ ਵਧੀਆ ਵਾ ਜੀ।
ਲੈ ਲੈ ਕਰਦੀ ਕਣਕ।
ਹਾਂਜੀ ਹਾਂਜੀ, ਕਣਕ ਇੱਕ ਨੰਬਰ ਆ ਜੀ।
ਹਾਂ, ਤੇ ਇਹ ਦੇਖੋ ਕਿੰਨਾ ਜਾਨਦਾਰ ਸਿੱਟੇ ਨੇ ਜਿਹੜੇ ਆ ਬੱਲੀਆਂ ਨੇ ਕਣਕ ਦੀਆਂ।
ਹਾਂਜੀ ਹਾਂਜੀ, ਬੱਲੀਆਂ, ਹਾਂਜੀ, ਹਾਲੇ ਨਾਲੇ ਨਿਸਰੀ ਆ, ਹਲੇ ਭਰਨੇ ਦਾਣੇ ਪੂਰੇ ਐਨ ਪੂਰੇ ਵਧੀਆ ਬਣ ਜਾਣੇ, ਵੱਡੇ ਹੋਣੇ ਜੀ।
ਦੇਖੋ, ਹਾਂ, ਹਜੇ ਨਿਸਰੀ ਹੈ ਹਨਾ, ਹਜੇ ਇਹਨੇ ਟਾਈਮ ਲੈਣਾ ਆ।
ਹਾਂਜੀ।
ਆ ਦੇਖੋ ਕਿੰਨਾ ਸੋਹਣੀ ਕਣਕ ਜਿਹੜੀ ਆ ਉਹ ਤਕਰੀਬਨ ਮਤਲਬ ਆ ਦੇਖੋ ਦੇਖਣ ਯੋਗ ਕਣਕ ਆ, ਦਰਸ਼ਨੀ ਕਣਕ ਆ।
ਬੱਲੇ ਬੱਲੇ।
ਭਾਜੀ ਡਾਇਆ ਪਾਇਆ ਸੀ ਆਪਾਂ
ਡਾਇਆ ਪਾਏ ਨੂੰ ਸਾਨੂੰ ਜੀ 1.5 ਸਾਲ ਹੀ ਹੋ ਗਿਆ ਜੀ।
ਇਹ ਚ? ਆਪਾਂ ਡਾਇਆ ਵੀ ਨਹੀਂ ਪਾਇਆ।
ਡਾਇਆ ਨਹੀਂ ਪਾਈ ਜੀ।
ਅੱਛਾ, ਤੁਸੀਂ ਡਾਇਆ ਨਹੀਂ ਪਾਉਂਦੇ।
ਹਾਂਜੀ। ਨਹੀਂ, ਡਾਇਆ ਨਹੀਂ ਪਾਈ ਜੀ।
ਠੀਕ ਆ। ਇਹਨੂੰ ਆਪਾਂ ਕਿੰਨੇ ਗੱਟੇ ਯੂਰੀਆ ਲਾਇਆ ਸੀ?
ਆਪਾਂ ਯੂਰੀਆ ਨੂੰ 2 ਪਾ ਚੁੱਕੇ ਜੀ।
2 ਗੱਟੇ?
ਹਾਂਜੀ ਹਾਂਜੀ।
ਸਿਰਫ 2 ਗੱਟੇ?
ਹਾਂਜੀ, 2 ਗੱਟੇ ਜੀ।
ਠੀਕ ਆ। ਤੇ ਸਪਰੇਆਂ?
ਸਪਰੇਅ ਇੱਕ ਕੀਤੀ ਸੀ ਆਪਾਂ, ਜਿੱਦਾਂ ਪਾਥੀਆਂ ਦਾ ਪਾਣੀ, ਕਲੀ ਦਾ ਪਾਣੀ ਜੀ।
ਹਾਂ।
ਤੇ ਸਾਰੀਆਂ ਚੀਜ਼ਾਂ ਜੀ, ਲੱਸੀ, ਇਹ ਸਾਰੀਆਂ ਮਿਕਸ ਕਰਕੇ ਇੱਕ ਸਪਰੇਅ ਦੀ ਕੀਤੀ ਸੀ ਆਪਾਂ ਜੀ।
ਹੂੰ।
ਤੇ ਇੱਕ ਹੁਣ ਫੇਰ ਲੱਸੀ ਦੀ ਘਰ ਆਏ ਨੂੰ ਜੀ।
ਹਜੇ ਇੱਕ ਹੋਰ ਕਰਨੀ?
ਹਾਂ, ਲੱਸੀ ਦੀ ਸਵਾਹ ਦਾ ਪਾਣੀ ਜੀ, ਪੋਟਾਸ਼ ਦੀ ਘਾਟ ਜਿਹੜੀ ਪੂਰੀ ਹੋ ਜਾਂਦੀ ਹੈ ਸਵਾਹ ਦਾ ਪਾਣੀ ਵੀ ਜੀ।
ਠੀਕ ਆ, ਸਵਾਹ ਦਾ ਪਾਣੀ ਤੇ ਲੱਸੀ।
ਹਾਂਜੀ ਹਾਂਜੀ। ਇਹ ਹਾਂਜੀ, ਲੱਸੀ ਤੇ
ਇੱਕ ਕਿੱਲੇ ਨੂੰ ਕਿੰਨੀ ਕਿੰਨੀ ਪਾਉਣੀ ਆ ਇਹ?
ਉਹ ਆਪਾਂ ਡਰਮ 'ਚ ਪਾਈ ਹੁੰਦੀ, ਪਾਈਆ ਪਾਈਆ ਪਾਣੀ ਉਹ 'ਚੋਂ ਡਰਮ 'ਚੋਂ ਕੱਢ ਕੇ ਪਾਈ ਜਾਣਾ ਜੀ। ਪਾਈਆ ਕੇ ਜਿੱਦਾਂ ਹੁਣ ਆਪਾਂ ਕਲੀ ਵਾਲਾ ਪਾਣੀ ਪਾ ਲਿਆ ਜੀ, ਕੈਲਸ਼ੀਅਮ ਦੀ ਘਾਟ ਜੀ।
ਹੂੰ ਹੂੰ
ਤੇ ਲੱਸੀ ਪਾਤੀ ਪਾਈਆ ਕੇ ਇੱਕ ਟੈਂਕੀ 'ਚ ਜੀ।
ਹੂੰ। ਕਿੰਨੇ ਲੀਟਰ ਦੀ ਟੈਂਕੀ?
25 ਲੀਟਰ ਦੀ ਜੀ।
25 ਲੀਟਰ ਵਾਲੀ ਟੈਂਕੀ ਦੇ ਵਿੱਚ ਤੁਸੀਂ ਯਾਨੀ ਕਿ ਆਪਾਂ ਪਾਈਆ ਪਾਈਆ ਤਿੰਨ ਚਾਰ ਚੀਜ਼ਾਂ ਪਾਈਆਂ ਨੇ,
ਹਾਂਜੀ। ਪਾਈਆ ਪਾਈਆ ਡੋਜ਼ ਪਾ ਲਿਆ। ਹਾਂਜੀ ਹਾਂਜੀ, ਪਾਥੀਆਂ ਦਾ ਪਾਣੀ ਪਾ ਲਿਆ ਜੀ। ਤੇ ਆਪਣੇ ਹਾਂਜੀ, ਸਵਾਹ ਦਾ ਪਾਣੀ ਵੱਖਰਾ ਜੀ, ਉਹ ਵੀ ਵਿੱਚ ਪਾ ਲੈਣਾ ਇਹਦੇ, ਪਾਈਆ ਕੋ ਪਾ ਲੈਣਾ ਵਿੱਚ ਜੀ।
ਪਾਥੀਆਂ ਦਾ ਪਾਣੀ, ਸਵਾਹ ਦਾ ਪਾਣੀ, ਹਾਂ ਹਾਂ, ਲੱਸੀ ਪਾਈਆ ਕੁ ਪੁਰਾਣੀ
ਹਾਂਜੀ ਹਾਂਜੀ, ਉਹ ਪਾ ਕੇ ਆਪਾਂ ਸਪਰੇਅ ਕਰਨੀ ਹੈ ਜੀ।
ਤੇ ਕਲੀ ਦਾ ਪਾਣੀ, ਇਹ ਚਾਰ ਪੰਜ ਚੀਜ਼ਾਂ ਆਪਾਂ ਪਾ ਕੇ ਸਪਰੇਅ ਕਰ ਦਿੱਤੀ, ਕੁਦਰਤੀ ਸਪਰੇਅ ਆ ਜਿਹਦਾ ਨੁਕਸਾਨ ਕੋਈ ਨਹੀਂ।
ਹਾਂਜੀ ਹਾਂਜੀ, ਇੱਕ ਸਪਰੇਅ ਕਰਨੀ ਹੈ। ਹਾਂਜੀ ਹਾਂਜੀ, ਕੁਦਰਤੀ ਜੀ। ਹਾਂਜੀ ਹਾਂਜੀ।
ਅੱਛਾ, ਆਪਾਂ ਇਹਦੇ ਉੱਤੇ ਕੋਈ ਸਪਰੇਅ ਕੀਤੀ ਸੀ ਕਣਕ ਦੇ?
ਨਹੀਂ ਜੀ, ਕੱਖ ਦੀ ਕੀਤੀ ਹੋਈ ਆ ਜੀ ਇਹਨੂੰ।
ਇੱਕ ਕੀਤੀ ਆ।
ਹਾਂਜੀ, ਕੱਖ ਦੀ ਕੀਤੀ ਹੋਈ।
ਠੀਕ ਆ। ਹੋਰ ਕੋਈ?
ਹਾਂਜੀ ਹਾਂਜੀ। ਨਹੀਂ, ਹੋਰ ਨਹੀਂ ਜੀ ਕੋਈ ਜੀ।
ਅੱਛਾ, ਉਸ ਤੋਂ ਬਾਅਦ ਚ ਆਪਾਂ ਕੁਛ ਕੀਤਾ ਤਾਂ ਨਹੀਂ?
ਨਹੀਂ ਜੀ, ਕੁਛ ਨਹੀਂ ਕੀਤਾ ਜੀ।
ਠੀਕ ਆ।
ਆਹ ਦੇਖੋ ਜੀ, ਬੱਲੀਆਂ ਹੁਣ ਕਣਕ ਦੀਆਂ ਕਿੱਦਾਂ ਸੋਹਣੀਆਂ।
ਹਾਂ, ਮੈਂ ਉਹੀ ਦਿਖਾ ਰਿਹਾ ਵੀ ਸਾਨੂੰ ਸਵਾਲ ਬਹੁਤ ਸੀਗੇ ਵੀ ਤੁਹਾਡੀ ਕਣਕ ਫਿਰ ਕਿੱਦਾਂ ਰਹਿੰਦੀ ਆ, ਤੇ ਮੈਂ ਉਹ ਤੁਹਾਨੂੰ ਦੱਸ ਦਵਾਂ ਵੀ ਇੱਕ ਟਰਾਇਲ ਜਿਹੜਾ ਆ, ਤੁਸੀਂ ਵੀ ਅੱਗੇ ਤੋਂ ਇੱਕ ਅੱਧੇ ਖੇਤ ਵਿੱਚ ਇਸ ਤਰ੍ਹਾਂ ਕਰਕੇ ਜ਼ਰੂਰ ਦੇਖਿਓ।
ਪੂਰਾ ਵਧੀਆ ਜੀ।
ਭਾਜੀ, ਕਿਹੜੀ ਕਿਸਮ ਆ ਕਣਕ ਦੀ ਇਹ?
ਇਹ 222 ਹੋਣੀ ਜੀ।
ਠੀਕ ਆ, ਬਾਕੀ ਕਣਕਾਂ ਤੇ ਵੀ ਆਪਾਂ ਇਸੇ ਤਰ੍ਹਾਂ ਬੀਜ ਸਕਦੇ ਆ ਨਾ?
ਹਾਂਜੀ ਹਾਂਜੀ, ਸਾਰਿਆਂ ਤੇ ਕਰ ਸਕਦੇ ਜੀ।
ਅੱਛਾ, ਕੋਈ ਦਿੱਕਤ ਤਾਂ ਨਹੀਂ?
ਨਹੀਂ, ਕੋਈ ਨਹੀਂ ਜੀ।
ਠੀਕ ਆ। ਤੇ ਇਹ ਹੁਣ ਹਜੇ ਹੋਰ ਕਿੰਨਾ ਟਾਈਮ ਲੈਂਦੀ ਆ ਆਪਣੀ ਇਹ ਕਣਕ?
ਇਹ ਕਣਕ ਜਿੱਦਾਂ ਜੀ 20 ਕੁ ਅਪ੍ਰੈਲ ਦੇ ਲਾਗੇ ਤਿਆਰ ਹੋਊਗੀ ਜੀ।
ਠੀਕ ਆ।
ਹਾਂਜੀ ਹਾਂਜੀ, 20 ਅਪ੍ਰੈਲ ਦੇ ਲਾਗੇ ਤਿਆਰ ਹੋ ਜੂਗੀ ਜੀ ਕਟਾਈ ਵਾਸਤੇ ਜੀ।
ਠੀਕ ਆ। ਤੇ ਬੱਕਰੀਆਂ ਵੀ ਵਧੀਆ ਰਹੀਆਂ?
ਹਾਂਜੀ, ਚਰਦੀਆਂ ਰਹੀਆਂ ਜੀ, ਬਹੁਤ ਚਿਰ ਉਹ ਤਾਂ ਚਰਦੀਆਂ ਰਹੀਆਂ ਜੀ।
ਹਾਂ, ਉਹ ਤਾਂ ਬਹੁਤ ਚਿਰ ਚਰਦੀਆਂ ਰਹੀਆਂ। ਸਾਰੀ ਕਣਕ ਤਕਰੀਬਨ ਜਿੰਨੀ ਵੀ ਸੀਗੀ ਤੁਹਾਡੀ, ਉਹ ਸਾਰੀ ਬੱਕਰੀਆਂ ਨੂੰ ਹੀ ਤੁਸੀਂ।
ਹਾਂਜੀ ਹਾਂਜੀ, ਉਹ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ, ਜਦੋਂ ਕਣਕ ਦੇ ਲਓ ਕਿ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਜੀ।
ਹਾਂ, ਕਿਉਂਕਿ ਇਹ ਆਪਾਂ ਨੂੰ ਇੱਕ ਤਾਂ ਉਹ ਲੋਕ ਆ ਰਹੇ ਸੀਗੇ ਜਿਹੜੇ, ਇੱਕ ਤਾਂ ਉਹ ਲੋਕ ਆਪਾਂ ਨੂੰ ਆ ਰਹੇ ਸੀਗੇ ਜਿਹੜੇ ਕਹਿੰਦੇ ਸੀਗੇ ਵੀ ਅਸੀਂ ਵੀ ਕਰਦੇ ਹਾਂ, ਉਹਨਾਂ ਨੂੰ ਪਤਾ ਸੀ ਇਸ ਵਿਧੀ ਦਾ, ਉਹ ਕਹਿੰਦੇ ਅਸੀਂ ਵੀ ਕਰਦੇ ਹਾਂ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ, ਪਤਾ ਸੀ ਜੀ।
ਇੱਕ ਉਹ ਸੀਗੇ ਜਿਹੜੇ ਕਹਿੰਦੇ ਅਸੀਂ ਵੀ ਕਰਨਾ ਆ, ਵੀ ਅਸੀਂ ਪਹਿਲੀ ਵਾਰੀ ਸੁਣਿਆ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤਕਰੀਬਨ ਸਾਰਿਆਂ ਨੇ ਫਿਰ ਬੱਕਰੀਆਂ ਵਾਲਿਆਂ ਨੂੰ ਲੱਭਿਆ ਤੇ ਬੱਕਰੀਆਂ ਵਾਲਿਆਂ ਦੇ ਕੋਲੋਂ ਮਤਲਬ ਉਹਨਾਂ ਨੇ ਆਪਣੀ ਕਣਕ ਜਿਹੜੀ ਇੱਦਾਂ ਉਹਨਾਂ ਨੇ ਬੱਕਰੀਆਂ ਨੂੰ ਚਾਰ ਦਿੱਤੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬੜਾ ਕਹਿ ਲਓ ਵੀ ਕਮਾਲ ਦੀ ਗੱਲ ਸੀਗੀ।
ਹਾਂਜੀ, ਬਹੁਤ ਵਧੀਆ ਉਹਨਾਂ ਨੇ।
ਤੇ ਚਲੋ ਜਾਨਵਰਾਂ ਨੂੰ ਵੀ ਕੋਈ ਫਾਇਦਾ ਹੋ ਗਿਆ ਸਾਡੀ ਵੀਡੀਓ ਦਾ, ਤੇ ਉਹ ਵੀ ਵਿਚਾਰੇ ਭੋਜਨ ਵਧੀਆ ਮਿਲ ਗਿਆ ਉਹਨਾਂ ਨੂੰ, ਹਨਾ ਜੀ।
ਹਾਂਜੀ ਹਾਂਜੀ। ਹਾਂਜੀ
ਤੇ ਨਾਲ ਇਹ ਆ ਵੀ ਇੱਕ ਚਲੋ ਇੱਕ ਜਾਗ ਲਾਉਣ ਵਾਲੀ ਗੱਲ ਹੁੰਦੀ ਆ ਅੱਗੇ ਤੋਂ।
ਹਾਂਜੀ ਹਾਂਜੀ।
ਤੇ ਹੁਣ ਗੱਲ ਆਉਣੀ ਆ ਕਿ ਇਹਦਾ ਫਾਇਦਾ ਕੀ ਹੁੰਦਾ ਆ, ਉਹ ਆਪਾਂ ਦਿਖਾਲਦੇ ਸੀਗੇ ਵੀ ਇਹਦਾ ਜੀ ਜਾੜਾ ਬਹੁਤ ਸੋਹਣਾ ਵੱਜਣਾ ਆ।
ਹਾਂਜੀ ਹਾਂਜੀ
ਤੇ ਆਪਾਂ ਕੁਛ ਇੱਕ ਜਾੜੇ ਇੱਕ ਸੈਂਪਲ ਵਜੋਂ ਦਿਖਾਲ ਦਈਏ ਵੀ ਕਿੰਨੇ ਸੋਹਣੇ ਜਾੜੇ, ਕਿੰਨੇ ਸੋਹਣੇ ਜਾੜੇ ਜਿਹੜੇ ਵੱਜੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਹੀ ਦਿਖਾ ਦਈਏ ਭਾਜੀ ਇੱਕ, ਆਹ ਗਿਣਿਓ ਇਹਦੇ, ਆਹ ਹੀ ਦਿਖਾ ਦਿਓ ਭਾਜੀ।
ਹਾਂਜੀ ਆਹ ਦੇਖੋ ਜੀ, 1 2 3 4 5 6 7 8 9 10 11 12 13 14 15 16, 16 ਡੱਕੇ ਕੀਤੇ ਦੇ ਲਓ ਜੀ।
ਲੈ ਹਾਂ, 16 ਡੱਖੇ ਕੀਤੇ ਨੇ ਹਨਾ, ਨਵੇਂ ਸਿਰਿਓਂ ਜਿੱਦਾਂ ਉਹ ਫੁੱਟੀ ਆ ਕਣਕ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਦਾਂ ਹੀ ਬਾਕੀ ਦੇ ਵੀ ਆ, ਕਿਸੇ ਦੇ 15 ਨੇ, ਕਿਸੇ ਦੇ 14 ਨੇ, ਕਿਸੇ ਦੇ 16 ਨੇ, ਕਿਸੇ ਦੇ 18 20 ਵੀ ਗਏ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਕਿਤੇ ਵੱਧ ਘੱਟ ਇੱਦਾਂ ਜਿੱਦਾਂ ਜੀ। ਹਾਂਜੀ ਹਾਂਜੀ।
ਇੱਕ ਆਪਾਂ ਉਦੋਂ ਗਿਣਦੇ ਸੀਗੇ ਪਹਿਲਾਂ ਤਾਂ ਉਹਦੇ 21 ਗਏ ਹੋਏ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਆਹ ਜਿੱਦਾਂ ਆਹ ਦੇਖੋ ਜੀ।
ਇੱਥੇ ਇੱਕ ਜਾੜਾ ਸੀਗਾ, I think ਆਹ ਆ ਜਾੜਾ, ਆਹ ਦੇਖੋ ਇੱਕ ਜਾੜਾ ਆ, ਇਹਦੇ ਮੇਰੇ ਖਿਆਲ ਨਾਲ 21 22 ਡੱਖੇ ਆ ਹਨਾ।
ਹਾਂਜੀ, ਆਹ ਦੇਖੋ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਹੈਗੇ ਆ, ਦੇਖੋ ਕਿੱਦਾਂ ਦਾ, ਆਹ ਦੇਖੋ ਜੀ।
ਹੁਣ ਹੋ ਸਕਦਾ ਇੱਥੇ ਬੀ 2 ਵੀ ਹੋਣ, ਪਰ ਦੋ ਬੀਆਂ ਚੋਂ ਵੀ 21 22 ਡੱਖੇ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ, ਅੱਜ ਆਹ ਜ਼ਿਆਦਾ ਦੋਵਾਂ ਚੋਂ ਤਾਂ ਫਿਰ ਜ਼ਿਆਦਾ ਹੋ ਜਾਣੇ ਜੀ, ਆਹ ਵੀ ਪਾ ਕੇ ਵੇਚਤਾ ਜੀ।
ਹਾਂ ਹਨਾ, ਆਹ ਦੇਖ ਲਓ ਕਿੰਨਾ ਕਿੰਨਾ ਵਧੀਆ ਜਾੜਾ ਜਿਹੜਾ ਆ।
ਹਾਂਜੀ, ਆਹ ਦੇਖੋ ਕਿੰਨਾ। ਹਾਂਜੀ ਹਾਂਜੀ, ਆਹ ਦੇਖੋ ਇੱਕ ਦਾ ਹੀ ਆ ਜੀ, ਇੱਕ ਆਹ ਦੋ ਹੋ ਗਏ, 3 4 4 5 6 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 24, ਆਹ 25, ਆਹ 25 ਹੈ ਜੀ, ਆਹ ਵੱਖਰਾ ਜੀ, ਆਹ 25 ਹੋ ਗਿਆ ਜੀ ਇਹਦਾ ਜੀ।
ਹਾਂਜੀ, ਹਾਂ, ਇਹ ਜ਼ਿਆਦੇ ਆ। ਹਾਂ, ਲਓ ਜੀ, 25 ਡੱਖੇ ਜਾਣੀ ਕਿ ਇੱਕ ਸਟਰੋ ਨਿਕਲੇ ਹੋਏ ਆ, ਹਨਾ?
ਹਾਂਜੀ ਹਾਂਜੀ।
ਤਾਂ 25 ਸਟਰੋ, 25 ਸਟਰੋ ਥੋੜੇ ਨਹੀਂ ਹੁੰਦੇ।
ਹਾਂਜੀ ਹਾਂਜੀ, ਬਹੁਤ ਹੋ ਜਾਂਦੇ ਜੀ। ਬਹੁਤ ਵਧੀਆ ਕਣਕ ਆ ਜੀ ਜਿੱਦਾਂ ਜੀ।
ਝਾੜ ਝਾੜ ਨੂੰ ਫਰਕ ਇਹਦਾ ਮਤਲਬ ਆਪਾਂ ਪਾਵਾਂਗੇ।
ਹਾਂਜੀ ਹਾਂਜੀ।
ਤੇ ਆਈਡੀਆ ਕੀ ਆ ਕਿ ਕਿੰਨਾ ਕੁ ਕੁਆਂਟਲ ਝਾੜ ਵਧਣ ਦੇ ਚਾਂਸ ਹੈ?
ਦੇਖੋ ਜੀ, ਇਹ ਹੁਣ ਕੁਦਰਤ ਤੇ ਆ ਜੀ, ਜੇ ਤਾਂ ਮੌਸਮ ਠੰਡਾ ਰਹਿ ਜਵੇ ਜੀ, ਜਿੱਦਾਂ ਝਾਂਜੇ ਝੁੰਝੇ ਤੋਂ ਬਚੀ ਰਹੇ ਮੀਂਹਾਂ ਤੋਂ ਜੀ, ਤੇ ਜਿੱਦਾਂ ਬੰਪਰ ਝਾੜ ਆ ਫੇਰ ਤਾਂ ਜੀ ਵੀ ਕੁਦਰਤ ਤੇ ਆ ਜੀ, ਹਨਾ, ਵੀ ਜੋ ਉਹਦਾ ਮੂਹਰੇ ਮੌਸਮ ਕਿਸ ਤਰ੍ਹਾਂ ਦਿੰਦਾ ਆਪਾਂ ਨੂੰ ਜੀ।
ਹੂੰ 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 ਹਾਂ, ਹੂੰ ਹੂੰ
ਤੇ ਪਰ ਜੋ ਦੇਖਣ ਨੂੰ ਲੱਗ ਰਿਹਾ ਜੀ ਵੀ ਬਹੁਤ ਵਧੀਆ ਵਾ ਜੀ।
ਹਾਂ, ਇੱਕ ਐਵਰੇਜ ਜਿਹੜਾ ਝਾੜ 23, 23, 22, 23, 24 ਕੁਆਂਟਲ ਲੋਕ ਲੈਂਦੇ ਨੇ, ਉਸ ਤੋਂ ਜ਼ਿਆਦਾ ਝਾੜ ਆ।
ਹਾਂਜੀ ਹਾਂਜੀ, ਹੁਣ ਆਪਾਂ ਇਹਦਾ ਉਦੋਂ ਫਿਰ ਹਾਂਜੀ, ਕਟਾਈ ਤੇ ਆਪਾਂ ਦੇਖਾਂਗੇ ਇਸ ਹਿਸਾਬ ਨਾਲ ਨਿਕਲ ਰਿਹਾ ਜੀ, ਪਤਾ ਲੱਗ ਜਾਣਾ ਜੀ ਇਹਦੇ ਦਾਣੇ ਵੀ, ਮਟਾਈ ਵੀ, ਸਭ ਕੁਝ ਜੀ, ਹੈ ਨਾ, ਤੇ ਆਪਣਾ ਅੰਦਾਜ਼ਾ ਹੋ ਜਾਊਗਾ ਵੀ ਇੰਨੇ ਹੋ ਸਕਦੀ ਜੀ।
ਹਾਂ ਹਾਂ, ਠੀਕ ਆ।
ਹਾਂਜੀ
ਤੇ ਇਹਦਾ ਮਤਲਬ ਇਹ ਹੈ ਵੀ ਆਪਾਂ ਜਿਹੜਾ ਇਹਦੀ ਹੁਣ ਆਪਾਂ ਨੂੰ ਕਟਾਈ ਦੇ ਉੱਤੇ ਜਦੋਂ ਆਪਾਂ ਵੱਢਾਂਗੇ, ਵਾਢੀ ਕਰਾਂਗੇ, ਉਦੋਂ ਨੂੰ ਫਿਰ ਤੁਹਾਨੂੰ ਇੱਕ ਰਿਪੋਰਟ ਦਿਖਾਵਾਂਗੇ ਇਹਨਾਂ ਖੇਤਾਂ ਦੀ ਵੀ ਜਿੱਥੇ ਜਿੱਥੇ ਆਪਾਂ ਇਹ ਟੈਕਨੀਕ ਸਾਰੀ ਵਰਤੀ ਹੋਈ ਆ ਤੇ ਉਹਦਾ ਆਪਾਂ ਨੂੰ ਕੀ ਫਾਇਦਾ ਹੁੰਦਾ ਆ ਤੇ ਕੀ ਜਿਹੜਾ ਉਹ ਝਾੜ ਕਿੰਨਾ ਰਹਿ ਜਾਂਦਾ ਆਪਣਾ, ਤੇ ਉਹਦੇ ਨਾਲ ਤੁਹਾਨੂੰ ਜ਼ਿਆਦਾ ਵਧੀਆ ਆਈਡੀਆ ਲੱਗ ਜਾਊਗਾ ਕਿ ਕਿੰਨਾ ਕੁ ਝਾੜ ਹੋ ਗਿਆ।
ਹਾਂਜੀ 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 ਹਾਂਜੀ।
ਪਿਆਰੇ ਦੋਸਤੋ, ਇਹ ਉਹ ਫਸਲ ਜਿਹੜੀ ਬੱਕਰੀਆਂ ਨੂੰ ਚਾਰੀ ਗਈ ਸੀ। ਤੁਸੀਂ ਸਾਰਿਆਂ ਨੇ ਉਹ ਵੀਡੀਓ ਬਹੁਤ ਪਸੰਦ ਕੀਤੀ ਸੀ ਤੇ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਅੱਗੋਂ ਤੁਹਾਨੂੰ ਉਹਦੀ ਰਿਪੋਰਟ ਦਿਖਾ ਲਈਏ ਕਿ ਹੁਣ ਉਹ ਕਿਸ ਸਥਿਤੀ 'ਚ ਆ 2 ਮਹੀਨੇ ਬਾਅਦ। ਤੇ ਆਹ ਤੁਸੀਂ ਦੇਖ ਲਈ ਫਸਲ ਤੁਸੀਂ ਸਾਡੀ ਇਹ, ਤੇ ਕਣਕ ਤੁਸੀਂ ਦੇਖ ਕੇ ਤੁਸੀਂ ਆਪ ਸਾਨੂੰ ਦੱਸ ਸਕਦੇ ਆ ਵੀ ਇਹਦੀ ਰਿਪੋਰਟ ਯੈਸ ਆ ਕਿ ਕਿੱਦਾਂ ਦੀ ਆ। ਚਲੋ, ਬਾਕੀ ਅਸੀਂ ਤੁਹਾਨੂੰ ਇੱਕੋ ਹੀ ਬੇਨਤੀ ਕਰਨੀ ਆ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਵੀ ਇਸ ਤਰ੍ਹਾਂ ਕੁਦਰਤੀ ਤਰੀਕਿਆਂ ਨਾਲ ਜੁੜੋ। ਥੋੜਾ ਜਿਹਾ ਆਪਾਂ ਇੱਧਰ ਨੂੰ ਮੋੜਾ ਕੱਟੀਏ ਤੇ
ਅੱਗ ਨਾ ਲਾਈਏ ਜਿੱਦਾਂ ਜੀ, ਹਨਾ, ਪਰਾਲੀ ਜਿੰਨਾ ਵੀ ਰਹਿੰਦ ਖੂੰਹਦ ਵਿੱਚ ਹੀ ਹੋਣਾ ਚਾਹੀਦਾ ਖੱਤੇ ਤੇ, ਸਭ ਤੋਂ ਵਧੀਆ ਵਾ ਜੀ।
ਹਾਂ, ਹੂੰ
ਹੋਰ ਜਿੱਦਾਂ ਢੇਰ ਦਾ ਕੰਮ ਕਰਨਾ ਜੀ ਉਹਨੇ, ਹਨਾ, ਤੇ ਉਹਨੇ ਜਿੱਦਾਂ ਜੀ ਖੱਤੇ 'ਚ ਸੈੱਲ ਵੀ ਰੱਖਣੀ ਪੂਰੀ ਜੀ।
ਹੂੰ ਹੂੰ ਆਪਾਂ ਪਾਣੀ ਕਿੰਨੇ ਲਾਏ ਸੀ ਇਹਨੂੰ ਸੱਚ?
ਇਹ ਪਾਣੀ ਆਪਣੇ ਇਹਨੂੰ 2 ਲੱਗ ਚੁੱਕੇ ਜੀ।
2 ਹੀ ਲਾਏ, ਉਸ ਤੋਂ ਇਲਾਵਾ ਮੀਂਹ ਵੀ ਪੈ ਗਿਆ ਇਹਨੂੰ।
ਹਾਂਜੀ, 2 ਹੀ ਲਾਏ। ਹਾਂ, ਮੀਂਹ ਪੈ ਗਿਆ ਹੁਣ, ਉੱਦਾਂ ਹਾਲੇ ਵੀ ਖੱਤੇ ਮੈਂ ਦੇਖਦਾ ਗਿੱਲ ਆ ਪੂਰੀ ਜੀ, ਸੰਭਾਵਨਾ ਨਹੀਂ ਵੀ ਪਾਣੀ ਲੱਗੇ ਜੀ।
ਹਾਂ, ਹਜੇ ਬਹੁਤ ਗਿੱਲ ਆ, ਪਾਣੀ ਲਾਉਣ ਦੀ ਲੋੜ ਨਹੀਂ ਪਊਗੀ।
ਹਾਂ, ਲੋੜ ਨਹੀਂ ਜਿੱਦਾਂ।
ਹਨਾ, ਪਾਣੀ ਲਾਉਣ ਦੀ ਆਪਾਂ ਨੂੰ ਲੋੜ ਨਹੀਂ ਪਊ।
ਹਾਂਜੀ, ਤੇ ਅੱਜ 5 ਮਾਰਚ ਤਾਂ ਹੋ ਗਿਆ ਜੀ।
ਹਾਂ।
20 ਕੁ ਦਿਨਾਂ ਬਾਅਦ ਕਣਕ ਨੂੰ ਫਿਰ ਰੰਗ ਫੈਲਣਾ ਸ਼ੁਰੂ ਹੋ ਜਾਂਦਾ, 25 ਕੁ ਤਰੀਕ ਦੇ ਲਾਗੇ ਜੀ। 20 ਕੁ ਦਿਨਾਂ ਤੋਂ ਤਾਂ ਐਨ ਪੀਲਾ ਪਾਣਾ ਆਉਣਾ ਲੱਗ ਪੈਣਾ ਕਣਕ ਦੇ ਜੀ।
ਹਾਂ, ਅਗਰ ਇੱਕਦਮ ਗਰਮੀ ਨਾ ਹੋਈ, ਰੱਬ ਸੁੱਖ ਰੱਖੇ, ਕਿਉਂਕਿ ਜਦੋਂ ਇੱਕਦਮ ਗਰਮੀ ਹੁੰਦੀ ਆ ਤੇ ਦਾਣਿਆਂ 'ਚ ਦੁੱਧ ਹੁੰਦਾ ਆ ਹਜੇ, ਤੇ ਉਹ ਫਿਰ ਆਪਾਂ ਨੂੰ ਪਤਾ ਵੀ ਪਿਚਕ ਜਾਣਾ, ਇਹ ਵਿੱਚ ਹੀ ਸੁੱਕ ਜਾਂਦੇ ਨੇ, ਤੇ ਫਿਰ ਉਹ ਪ੍ਰੋਪਰ ਜਿਹੜਾ ਹੈ ਫਿਰ ਉਹ ਦਾਣਾ ਪੱਕਦਾ ਨਹੀਂ ਤੇ ਉਹਦੇ ਨਾਲ ਆਪਣੇ ਝਾੜ ਦੇ ਉੱਤੇ ਨੁਕਸਾਨ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਸੋ ਐਦਾਂ ਹੀ ਅਗਰ ਮੌਸਮ ਥੋੜਾ ਠੀਕ ਰਿਹਾ, ਮੌਸਮ ਨੇ ਸਾਥ ਦੇ ਦਿੱਤਾ, ਤੇ ਫਿਰ ਬਹੁਤ ਵਧੀਆ ਫਸਲ ਹੋਣ ਦੇ ਚਾਂਸ ਆ। ਪਰ ਤੁਹਾਨੂੰ ਅੱਗੋਂ ਆਪਾਂ ਜਦੋਂ ਹੁਣ ਇਹਦੀ ਕਟਾਈ ਕਰਨੀ ਆ ਤਾਂ ਉਦੋਂ ਨੂੰ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਇਹਦਾ ਝਾੜ ਕਿੰਨਾ ਰਹਿੰਦਾ ਆ।
ਹਾਂਜੀ।
ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਜੁੜੇ ਰਹੋ PR Punjab ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਡੇ ਇੰਸਟਾਗ੍ਰਾਮ ਪੇਜ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ, ਤੇ ਇਸੇ ਤਰ੍ਹਾਂ ਜਿਹੜਾ ਆ ਉਹ ਜੁੜੇ ਰਹੋ ਤੇ ਆਪਾਂ ਨਵੀਂ ਵੀਡੀਓ ਦੇ ਨਾਲ ਜੀ ਜਲਦੀ ਮਿਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।